ਡੈਂਡ ਤੇ।
ਸਾਈਡ ਵੀ ਸੂਰਜ ਬਾਹਲਾ ਘੈਂਟ ਆਉਂਦਾ, ਸਾਈਡ ਹੋ ਜਾ।
ਕਰਦਾ ਕੀ? ਹਾਂ। ਤੂੰ ਗੱਲ ਯਾਰ, ਉਹਦਾ ਕਿਸੇ ਨਾਲ ਹੋਰ ਗੱਲਾਂ ਕਰਦੀ ਸੀ।
ਸਾਈਡ ਹੋ ਜਾਣਾ। ਓਏ ਹੋ ਜਾਣਾ ਯਾਰ, ਬਾਹਲਾ ਘੈਂਟ ਸੂਰਜ ਆਉਂਦਾ।
ਠੀਕ ਹੈ ਨਾ? ਹਾਂ। ਇਹ ਜੀ ਆ ਜਾ ਅੰਕਲ, ਤੇਰਾ ਗੜਾਸੇ ਨਾਲ ਸੀਨ।
ਮਾਰ ਅੰਕਲ ਗੜਾਸਾ।
ਲਿਆ। ਆਇਆ ਸੀਨ ਕੱਢ ਤੂੰ। ਸੀਨ ਕੱਢੋ, ਆ ਆ ਜੀ। ਪਹਿਲਾਂ ਇਧਰੋਂ ਤਾਂ ਨਿਬੇੜ ਕੇ। ਹਾਂ, ਜਿਹੜਾ ਐਂ ਕਰ ਕਿ ਮੇਰੇ ਡੇਢ ਹੱਥ ਬੰਨੇ। ਹਾਂ, ਮੇਰਾ ਖਹਿੜਾ ਛੱਡ ਭਰਾ, ਗਲਤੀਆਂ ਤੂੰ ਕਰੇ, ਭੁਗਤਾਂ ਮੈਂ। ਤੇ ਤੇਰਾ ਹੀ ਨਹੀਂ ਪਤਾ ਕੱਲ ਨੂੰ ਮੇਰੇ ਤੇ ਗੇਮ ਪਾ ਕੇ ਖੇਡ। ਬਈ ਮੈਂ ਦੇਖ, ਮੈਂ ਬਹੁਤ ਝੂਠ ਦਾ ਸਾਥ ਦੇਤਾ, ਮੈਂ ਨਹੀਂ ਦਿੰਦਾ। ਆਪਾਂ ਤਾਂ ਸੱਚ ਦੇਵਾਂਗੇ। ਕੱਲ ਨੂੰ ਮੈਨੂੰ ਕੋਈ ਪੁੱਛਦਾ, ਮੈਂ ਤਾਂ ਬਈ ਸਿੱਧਾ ਦੱਸ ਮੈਂ ਤੇਰਾ ਤੇ ਫਰਕ ਪਾਉਣਾ ਨਾ ਤੂੰ।
ਆਪਾਂ ਸੱਚੀ ਦੇਵਾਂਗੇ।
ਪੱਗ ਵੱਟ ਭਰਾ ਯਾਰ, ਪੱਗ ਵੱਟ ਭਰਾ, ਤਾਂ ਹੀ ਸੱਚ ਬੋਲਦਾ।
Made in Australia. ਤੇ ਮੇਡ ਇਨ ਆਸਟ੍ਰੇਲੀਆ ਸੱਚੀ ਪ੍ਰੋਪਰ ਦਿਖਾ ਹੀ ਨਹੀਂ, ਖੜ ਜਾ, ਰੋਕ ਲਾ। ਮੇਡ ਇਨ ਆਸਟ੍ਰੇਲੀਆ ਦਿਖਾ ਦੇ ਲੋਕਾਂ ਨੂੰ, ਮੈਂ ਕਿਹਾ।
ਕਰੇ ਮੈਂ ਸਾਥ ਦੇ, ਇਹ ਤਾਂ ਤੂੰ ਸੱਚ ਤੇ ਖੜ, ਮੈਂ ਤੇਰੇ ਨਾਲ। ਠੀਕ ਹੈ।
ਉਹ ਸੀਨ ਆ, ਆਹ ਸੀਨ ਮੈਂ ਕਲੀਅਰ ਕਰਦਾ।
ਦਿਖਾ ਦੇ। ਮੈਂ ਕਿਹਾ ਚੈੱਕ ਕਰਦਾ ਮੈਂ, ਆ ਲਿਖਿਆ ਹੋਇਆ ਇਹਦੇ ਪ੍ਰੋਪਰ, ਮੇਡ ਇਨ ਆਸਟ੍ਰੇਲੀਆ।
ਫਿਰ ਇਹ ਤੋਂ ਬਾਅਦ ਐਂਡ ਤੇ ਇਹ ਆ ਵੀ ਮੈਂ ਘਰੇ ਆਉਣਾ, ਮੈਂ ਕਿਹਾ ਆ ਗਿਆ ਨਾ, ਆ ਜਾ।
Wireless go.
ਉਹ ਕਹੂ, ਦੱਸ ਕੌਣ ਆ?
ਐਡਾ ਮੂੰਹ।
ਇਹ ਕਹੂ, ਮੈਂ ਕਹੂੰ ਕੌਣ? ਪਹਿਲਾਂ ਵਾਲੀ। ਮੈਂ ਕਹੂੰ ਕੋਈ ਨਹੀਂ, ਜਦੋਂ ਆਉਂਦੀ ਆ ਕੌਣ ਆ? ਅੰਕਲ ਜੀ ਕੌਣ?
यस, क्यों परेशानी कर रखी है मुझे तुम लोगों ने?
ਤੇ ਮੈਂ ਕਹੂੰ ਅੱਛਾ, ਤੂੰ ਕਹਿੰਦੇ ਇਹ ਕੌਣ ਆ?
ਉਹ ਲਾ ਦੇਖਿਆ ਕਿ ਮੈਂ ਕਿੰਨਾ ਪਾਸ ਲਾ ਗਿਆ।
ਇੱਥੇ ਉੱਠੀ ਕਰਨਾ ਤੇ ਜੋ ਕਿੰਨਾ ਫੜ ਲਿਓ।
ਕੀ ਆ, ਉੱਤੇ ਕੋ ਲਾਈ ਜਾਂਦਾ?
ਇਹ ਬਲੌਗ ਤਾਂ ਹੀ ਪਾਉਂਦਾ ਇਹ।
ਆਈ ਆਈ।
ਆਈ ਪਾਉਂਦਾ ਇਹ ਬਲੌਗ।
ਬੇਬੇ ਨੇ ਬੇਬੇ ਦੀ ਵੀਡੀਓ ਬਣਾਈ ਸੀ ਵਲੌਗ 'ਚ।
ਬਣਾ ਲਾ ਰੀਨਾ ਜੀ, ਬਣਾ ਲਾ। ਦੇਖਿਆ, ਕਾਲੀ ਐਨਕ ਨਾ ਲਾਇਆ ਕਰ ਤੂੰ, ਪਹਿਲੀ ਸੋਹਣੀ ਆਊਗੀ ਤੇ ਲਾ ਦੇ। ਇੱਧਰ ਕੌਣ ਲਿਆਉ?
ਇੱਧਰ ਥੋੜੀ ਲਿਆਉਂ ਪੈਂਦਾ ਮੂੰਹ ਪਕੜ।
ਬੰਦ ਕਰ ਦੇ।
ਕੁੜੀ ਕਿਉਂ ਹਲਕੀ? ਆਪਾਂ ਉਹਦੇ ਮਗਰ ਜਾਂਦੇ ਸੀ। ਹਾਂ, ਅੰਕਲ ਤਾਂ ਸਪੋਰਟ ਲੈਣਗੇ, ਅੰਕਲ ਥੋੜੀ ਹਲਕੀ ਹੋਈ।
ਬਾਪੂ ਮੰਨ ਲਾ ਗੁੱਸੇ ਚ ਬੰਦਾ ਆ ਜਾਂਦਾ।
ਨਹੀਂ, ਮੈਂ ਕਹੂੰਗਾ ਨਾ ਬਾਪੂ ਯਾਰ, ਤੈਂ ਰਿਸ਼ਤਾ ਕਰਾਇਆ, ਆਪਾਂ ਨੂੰ ਕੀ ਪਤਾ ਹਲਕੀ ਹੋਵੇ। ਤੂੰ ਕਹਾਂ ਆਪਦੀ ਬਚਤ ਕਰ ਯਾਰ।
ਨਾ ਨਾ, ਤੂੰ ਇਹ ਨਾ ਕਹੀਂ।
ਚੱਕਰ ਚ ਪਾ, ਮੈਂ ਤਾਂ ਸਟੈਂਡ ਤੇ ਸੀ, ਹੋਰ ਨੂੰ ਖੜੇ ਆ ਅਸੀਂ ਤਾਂ।
ਹਾਂ।
ਦੋ ਕੰਮ ਕਰਤੇ ਨੇ, ਉਹ ਕੌਣ ਨੇ?
ਕੋਈ ਨਾ ਬਾਪੂ।
ਰਾਜਦੀਪ।
ਤੜਕੇ ਪਤਾ ਲੱਗ ਹੁਣ ਕਈ ਵਾਰੀ ਹੱਥ ਉੱਤੇ ਲੱਗ ਗਿਆ, ਕੰਮ ਟੇਢਾ ਹੋ ਜਾਂਦਾ।
ਰਾਜਦੀਪ।
ਇਹਦੇ ਕੋਲ ਤਾਂ ਤੂੰ ਆ ਤੂੰ ਗੱਲ ਕਰ ਆਇਆ।
ਚੱਲ।
ਫਿਰ ਬਾਈ ਸਿਰ ਤੇ
ਬਾਈ ਸੁਰ ਤੂੰ ਕਿਦੋਂ ਰਖਾਵਾਂ ਮੇਰਾ।
ਚੱਲ।
ਸਿਰ ਤੇ ਚੰਦ ਕਿਉਂ ਧਰਿਆ?
ਬਾਈ ਬਾਈ ਜਾ ਕਿਆ?
ਸਿਰ ਤੇ ਚੰਦ ਕਿਉਂ ਧਰਿਆ?
ਕਿੱਥੇ? ਲੈ ਨੰਬਰ ਬੰਦ ਹੀ ਜਾਂਦਾ। ਲੈ ਚਾਹ, ਚਾਹ ਪੀ ਲੈ। ਚਾਹ ਲੈ ਬਈ, ਚਾਹ ਪੀ ਲੈ। ਚਲੋ ਅੰਦਰ ਅੰਦਰ ਅੰਦਰ।
ਚਲੋ ਉੱਥੇ ਬਹਿ ਜਾ।
ਇੱਕ ਮਿੰਟ, ਮੈਂ ਚੇਅਰ ਲੈ ਜਾ।
ਆ ਜਾ, ਚੇਅਰ ਚੱਕ ਲਈ ਸੀ ਲਾ ਨੂੰ ਭਰਾ ਬਣ ਕੇ।
ਮੈਨੂੰ ਤਾਂ ਬਾਪੂ ਜੀ ਬਾਹਲਾ ਹਰਖ ਚੜਿਆ ਪਿਆ ਉਹਦੇ ਤੇ।
ਐਕਸ਼ਨ।
ਮੈਨੂੰ ਤਾਂ ਬਾਪੂ ਜੀ ਬਾਹਲਾ ਹਰਖ ਚੜਿਆ ਪਿਆ ਉਹਦੇ ਤੇ। ਮੈਂ ਸਾਥ ਦਊਂ ਤੁਹਾਡਾ ਤੇ ਤੁਸੀਂ ਸਾਥ ਦਿਓ ਮੇਰਾ। ਆਪਾਂ ਤਾਂ ਉਹਦੀਆਂ ਪੂੰਛਾਂ ਚਕਾ ਦਾਂਗੇ।
ਖਲਿਆਰ ਦਾਂਗੇ ਪੂਛਾਂ ਕੀ ਤਾਂ ਉੱਥੇ ਹੁਣੇ ਨਹੀਂ ਕਿੱਧਰ ਗਿਆ।
ਲੈ ਬਾਪੂ, ਲੇਟ ਹੋ ਗਿਆ ਹਨਾ ਮੈਂ?
ਹੋਰ ਲੇਟ ਤਾਂ ਤੂੰ ਹੋ ਹੀ ਗਿਆ, ਕਿੰਨਾ ਚਿਰ ਹੋ ਗਿਆ ਤੈਨੂੰ?
ਹਾਂ।
ਤੂੰ ਬਾਈ ਕਿੱਥੇ ਰਹਿ ਗਿਆ ਸੀ?
ਉਹ ਭਾਈ ਮੈਨੂੰ ਹੋਰ ਕੰਮ ਸੀ ਰਾਹ 'ਚ।
ਆ ਦੇਖ ਲੈ ਹੁਣ ਕੀ ਕਹਿੰਦਾ ਬਾਈ।
ਕੀ ਕਰੀਏ ਭਾਈ, ਪਤਾ ਹੀ ਐ।
ਮੈਨੂੰ ਵੀ ਤਾਂ ਦੱਸਣਾ ਸੀ ਕੁਛ।
ਉਹ ਸਰਪੰਚਣੀਏ, ਮੈਨੂੰ ਆਏ ਸੀ ਕੋਈ ਪੜਦਾ ਰਹਿ ਜੇ, ਪਰ ਕਿੱਥੇ ਕਿੱਥੇ ਰੱਖਾਂਗੇ ਇਹਦੇ ਪਰਦੇ?
ਇੰਨਾ ਲਕੋ ਮਾੜਾ ਹੁੰਦਾ ਬਾਈ, 24 ਘੰਟੇ ਤੂੰ ਉਹਦੇ ਨਾਲ ਰਹਿੰਦਾ।
ਮਾੜੀ ਗੱਲ ਇਹਦੀ ਵੀ, ਬਹੁਤ ਮਾੜੀ ਗੱਲ ਹੈ।
ਜਮਾ ਮਾੜੀ ਐ, ਮੈਂ ਕਹੀ ਤਾਂ ਜਾਣਾ। ਹੁਣ ਮਾੜੇ ਦਾ ਕਿੰਨਾ ਕੁ ਸਾਥ ਦੇਵਾਂਗੇ? ਕਿੱਥੇ ਕਿੱਥੇ ਪਰਦੇ ਰੱਖੀਏ ਇਹਦੇ?
ਆਟੇ ਨਾਲ ਪਰੇਥਣ ਤੈਨੂੰ ਵੀ ਲੱਗ ਜੂ, ਤੂੰ ਵੀ ਵਿੱਚ ਹੀ ਜਾਵੇਂਗਾ।
ਓਏ ਬਾਪੂ ਮੈਨੂੰ ਬਖਸ਼, ਮੇਰਾ ਕੀ ਕਸੂਰ ਐ ਭਲਾ?
ਕਸੂਰ ਤੇਰਾ ਇਹੀ ਹੈ ਜਿਹੜਾ ਤੂੰ ਉਹਦਾ ਸਾਥ ਦਿੱਤਾ।
ਓਏ ਮੈਂ ਸਮਝਾਉਣਾ ਵੀ ਬਹੁਤ ਆ, ਜੇ ਮੈਂ ਸਾਥ ਦਿੰਨਾ ਤਾਂ।
ਸਮਝਾਉਣਾ ਤੇ ਮੇਰੇ ਕੰਨ 'ਚ ਵੀ ਫੂਕ ਮਾਰ ਦੇਣੀ ਸੀ ਵੀ ਹਾਂ ਪਹਿਲਾਂ ਵਿਆਹਿਆ ਹੋਇਆ, ਪਹਿਲਾਂ ਉਹਦੀ ਜ਼ਿੰਦਗੀ ਉਹਦੀ ਧੀ ਦੀ ਖਰਾਬ ਕੀਤੀ, ਹੁਣ ਮੇਰੀ ਕੀਤੀ ਆ।
ਉਹ ਸਰਪੰਚਣੀਏ, ਭਲਾ ਕਦੇ ਸੱਚ ਵੀ ਲੁਕਿਆ? ਸਾਹਮਣੇ ਆ ਹੀ ਜਾਂਦਾ ਹੈ। ਆ ਆ ਗਿਆ, ਤੈਨੂੰ ਵੀ ਲੱਗ ਗਿਆ ਪਤਾ ਹੁਣ। ਤੇਰੇ ਘਰਦਿਆਂ ਨੇ ਕਿਹੜਾ ਕੋਈ ਪੁੱਛ ਪੜਤਾਲ ਕਰੀ ਆ ਮਾੜੀ ਮੋਟੀ?
ਵੇ ਅਸੀਂ ਤਾਂ ਵਿਚੋਲਣ ਦੇ ਚੱਕਰ 'ਚ ਰਹਿ ਗਏ ਵੀ ਹਾਂ ਪਿੰਡ ਦੀ ਧੀ ਭੈਣਾ ਵਧੀਆ ਹੀ ਦੱਸੂਗੀ ਰਿਸ਼ਤਾ।
ਉਹ ਤਾਂ ਕੜੇ ਛਾਪਾ ਪਵਾਉਣ ਵਾਲੇ ਨੇ।
ਬਸ ਆਹ ਲਾਲਚ ਹੈ।
ਹੁਣ ਲੱਗੂ ਪਤਾ ਵੀ ਕੀ ਬਣਦਾ ਹੈ।
ਹਾਂ।
ਜਦੋਂ ਜੇਲ੍ਹ 'ਚ ਸਿੱਟੇ ਹੋ ਲਿਜਾ ਕੇ।
ਚਲੋ।
ਆਵੇ ਤਾਂ ਸਹੀ, ਮੈਂ ਤਾਂ ਕਹਿੰਦੀ ਆ ਮੈਂ ਤਾਂ ਗੋਡਿਆਂ ਥੱਲੇ ਦੇ ਲੈਣਾ ਆਉਂਦੇ ਨੂੰ।
ਕਰਨਾ ਚਾਹੀਦਾ ਹੈ, ਬਣਦਾ ਇਹ। ਜਿਹੜੀ ਉਹਨੇ ਕਰੀ ਆ ਉਹਦਾ ਭੁਗਤਣੀ ਪਊ ਉਹਨੂੰ।
ਸੀਨ ਗਲਤ ਹੋ ਗਿਆ।
ਕਿਉਂ?
ਸੀਨ ਕਰਕੇ ਆ ਗਿਆ ਮੈਂਬਰ। ਹੁਣ ਮੈਂਬਰਾ ਮੇਰੀ ਗੱਲ ਸੁਣ ਲੈ ਇੱਕ। ਦੇਖ, ਬਹੁਤ ਤੂੰ ਲੁਕੋ ਲਈਆਂ ਗੱਲਾਂ, ਐ ਕਰ ਲੈ, ਬਾਹ ਕਰ ਲੈ। ਉਹ ਭਾਈ ਮੈਂ ਤਾਂ ਹੁਣ ਲੁਕਾਉਣੀ ਆ, ਜੇ ਉਹਦਾ ਸਾਥ ਦਿੰਨਾ ਤਾਂ ਤਾਂ ਮਰਦਾ, ਜੇ ਸੋਡਾ ਦਿੰਨਾ ਤਾਂ ਮਰਦਾ। ਆਪਾਂ ਤਾਂ ਭਾਈ ਸਿੱਧੀ ਗੱਲ ਆ, ਅੱਜ ਬੋਲਾਂਗੇ ਸੱਚ। ਜਿਹੜਾ ਕੁਛ ਹੈਗਾ। ਚੱਲ ਤੂੰ ਮੈਨੂੰ ਐਂ ਦੱਸ, ਪਹਿਲਾਂ ਉਹਦਾ ਵਿਆਹ ਹੋਇਆ ਸੀ? ਹੋਇਆ ਸੀ ਭਾਈ।
ਆ ਬਾਪੂ ਨੇ ਦੱਸਿਆ ਮੈਨੂੰ ਸਾਰਾ ਕੁਝ।
ਕਿਹਨੇ?
ਆਏ ਨੇ।
ਉਹ ਤਾਂ ਫਿਰ ਇਹ ਤੋਂ ਵੀ ਪੁੱਛ।
ਐਂ ਕਹਿ ਦੀ ਨਾ ਤੂੰ ਤੈਨੂੰ ਦੱਸਿਆ ਨਹੀਂ ਉਹਦਾ ਵਿਆਹ ਹੋਇਆ। ਹੋਇਆ ਭਾਈ, ਫਿਰ ਮੈਂ ਆਪੇ ਚੱਕ ਲੂੰ ਨਾ।
ਡਨ, ਚਲੋ।
ਦੁਬਾਰਾ ਐਂਟਰ ਹੋਵਾਂ ਹੁਣ?
ਕਰੋ ਫਿਰ ਐਂਟਰ, ਦੱਸੋ।
ਪਹਿਲਾਂ ਵਾਲੇ ਪੰਚ ਵਧੀਆ ਨਹੀਂ ਹੈਗੇ, ਵੇਖ ਲਾ, ਜੇ ਰੱਖਣੇ ਆ ਤਾਂ ਵਿੱਚ ਰਹਿੰਦੇ ਆ ਤਾਂ ਰੱਖ ਲਾ, ਨਹੀਂ ਫਿਰ ਦੁਬਾਰੇ ਕੱਢ ਲਓ ਸਾਰਾ ਸੀਨ।
ਰਾਜੂ, ਮੇਰੇ ਕੋਲ ਤਾਂ ਹੈਗਾ, ਅੰਕਲ ਨੂੰ ਪਾ ਦੇ।
ਨਾ, ਖੜੇ ਨਹੀਂ ਹੁੰਦੇ।
ਐਕਸ਼ਨ।
ਚੱਲ ਕੁੜੇ, ਫਿਰ ਮੈਂ ਤਾਂ ਜਾਣਾ।
ਨਾ ਨਾ, ਤੁਸੀਂ ਹੁਣ ਆਥਣ ਨੂੰ ਕਿੱਥੇ ਜਾਣਾ? ਤੁਸੀਂ ਇੱਥੇ ਰਹੋ। ਨਾਲੇ ਜਿਹੋ ਜੀ ਤੁਹਾਡੀ ਉਹ ਧੀ ਸੀ ਨਾ, ਉਹੋ ਜੀ ਮੈਂ ਆ। ਤੁਸੀਂ ਆਪਦੀ ਧੀ ਦੇ ਘਰੇ ਬੈਠੇ ਹੋ, ਤੁਹਾਨੂੰ ਕਾਹਦਾ ਡਰ ਆ?
ਡਰ ਤਾਂ ਮੈਨੂੰ ਕਿਸੇ ਦਾ ਨਹੀਂ।
ਫੇਰ?
ਪਹਿਲਾਂ ਹੀ ਮੈਂ ਡਰਦਾ ਡੁਰਦਾ ਤਾਂ ਹੈ ਨਹੀਂ ਕਿਸੇ ਤੋਂ। ਮੈਨੂੰ ਐ ਵੀ ਘਰੇ ਵੀ ਸਰਦਾ ਨਹੀਂ, ਚਲੋ ਕੋਈ ਗੱਲ ਨਹੀਂ ਭਾਈ।
ਕੋਈ ਲੋੜ ਨਹੀਂ। ਨਹੀਂ ਨਹੀਂ, ਉਹ ਹੁਣ ਆਥਣ ਨੂੰ ਆਊਗਾ ਘਰੇ। ਅੱਜ ਤਾਂ ਇੱਕ ਪਾਸਾ ਕਰਕੇ ਰਹਾਂਗੇ ਆਪਾਂ।
ਚੱਲ ਠੀਕ ਹੈ ਫਿਰ।
ਬਸ ਤੁਸੀਂ ਮੇਰਾ ਸਾਥ ਦੇ ਦਿਓ।
ਸਾਥ ਤਾਂ ਮੈਂ ਤਾਂ ਪੂਰਾ ਤਿਆਰੀ 'ਚ ਹੋਇਆ ਖੜਾ ਹੁਣ। ਨਹੀਂ ਮੈਂ ਹਟਦਾ ਪਿੱਛੇ।
ਬਸ ਇਸੇ ਗੰਡਾਸੇ ਨਾਲ ਡੱਕਰੇ ਕਰਨੇ ਅੱਜ ਉਹਦੇ।
ਠੀਕ ਹੈ, ਠੀਕ ਹੈ।
ਉਹ ਵੀ ਕੀ ਜਾਣਦਾ।
ਮੈਂ
ਵਿਚੋਲਣਾ ਦਾ ਵਿਚੋਲਣ ਤੇ ਵਿਚੋਲ ਉਹਦਾ ਵਿਚੋਲੇ ਦਾ ਉਹ ਤੁਹਾਡੇ ਕੋਲ ਵੀ ਸਾਨੂੰ ਮੈਂ ਮਾਫ ਕਰ ਦਿਓ ਭਾਈ, ਸਾਨੂੰ ਬਾਹਰ ਕੱਢੋ।
ਦੋ ਸਾਡਾ ਸਾਥ।
ਹਾਂ, ਇੱਥੇ ਬਾ।
ਲਿਆਓ ਉਹਨੂੰ ਸੱਦ ਕੇ, ਕਿੱਥੇ ਵੜਿਆ ਹੋਇਆ?
ਤੇਰੇ ਸੀਨ ਕਿੰਨੇ ਹੋਏ ਆ? ਇੱਕ।
ਤਿੰਨ ਹੋ ਗਏ।
ਤੇਰੇ ਚਾਰ ਹੋ ਗਏ ਮਤਲਬ। ਵੱਧ ਹੋ ਗਏ ਨਾ ਮੇਰੇ, ਵੱਡ ਬਹੁਤ ਘੱਟ ਹੋਏ ਆ ਨਾ
ਚੌਥਾ।
ਤੇਰਾ ਸੀਨ ਮਤਲਬ।
ਫੇਰ ਤੂੰ ਇਕੱਲਾ ਕਰਕੇ ਆਉਣਾ ਨਾ ਗੱਲਬਾਤ ਆਪਦੀ ਕੇਰਾਂ।
ਡੀਪੀ ਕਰਕੇ ਹੈਂ।
ਆਓ ਫਿਰ ਤੁਸੀਂ ਆਓ, ਤੁਸੀਂ ਆਹ ਸੀਨ ਲਾਓ ਨਾ, ਤੁਸੀਂ ਆਉਣ ਵਾਲਾ ਆਪਦੇ
ਕਿਹੜਾ
ਕਹਦੇ ਆਪਾਂ ਕਿਵੇਂ ਬਹਿ ਕੇ ਮੁਕਾਈਏ,
ਆਪਦੇ ਆਉਣ ਵਾਲਾ।
ਇਹਦਾ ਲੈਣਾ ਹੀ ਲੈਣਾ ਸੀ ਨਾ, ਇਹਦਾ ਲਾਸਟ ਹੀ, ਇਹਦਾ ਘੈਂਟ ਹੈ
ਫਿਰ ਬੁਲਾਓ ਫਿਰ ਵਿਚੋਲੇ ਵਿਚੋਲੇ ਨੂੰ, ਛੇਤੀ ਕਰੋ,
ਵੀ ਆਪਾਂ ਉਹਨਾਂ ਨਾਲ ਕਿਵੇਂ ਮੁਕਾਈਏ, ਉਹ ਕਿਵੇਂ ਕੁਛ ਕਰੀਏ।
ਵੀ ਪਾਈਏ ਉਹ ਸੀਨ ਪਾਈਏ ਕਿ ਨਾ ਪਾਈਏ,
ਛੇਤੀ ਪਾ ਲਓ, ਛੇਤੀ ਪਾ ਲਓ, ਐਂ ਕਰ ਦਿਓ।
ਕੀ
ਵੀ ਉਹ ਇਹਨਾਂ ਕੋਲੇ ਆਉਂਦੇ ਵੀ ਭਾਈ ਸਾਥੋਂ ਹੋ ਗਈ ਗਲਤੀ, ਵੀ ਮੈਨੂੰ ਮਾਫ ਕਰ।
ਵਿਚੋਲਣ?
ਹਾਂ,
ਹਾਂ, ਫਿਰ ਖਿੱਚ ਲੈ ਵਿੱਚ।
ਬੁਲਾਓ ਬੁਲਾਓ।
ਪਾ ਪਾ ਸੀਨ ਬਾਈ
ਇੱਥੋਂ ਮੈਂ ਉੱਠਣ ਲੱਗਿਆ ਨੂੰ ਉਹ ਆ ਗਈ। ਬੁਲਾਓ ਦੀਦੀ, ਆ ਜਾਓ,
ਨਾਲੇ ਪਤਾ ਸੀਨ ਵੱਧਦਾ ਹੀ ਆ ਬਾਬੇ, ਹੁਣ ਅਗਲੇ ਐਤਵਾਰ ਫੇਰ
ਨਹੀਂ, ਤੇਰੀ ਸਪੋਰਟ ਚ ਕਰਦੀ ਜੇ
ਆਇਓ ਮਾੜੇ।
ਗੈਸਟ ਦੇਣਾ।
ਬੁਲਾਈ ਵੀਰੇ, ਤੋਤਲੇ ਬਾਈ ਨੂੰ ਬੁਲਾਈ।
ਕਿਹਦੇ?
ਤੇਰੀ ਸਪੋਰਟ ਚ ਤਾਂ ਨਹੀਂ ਮੰਨਦੇ।
ਮੇਰੇ ਸਪੋਰਟ 'ਚ ਨਹੀਂ ਆਉਂਦੇ, ਮੈਂ ਤਾਂ ਇਕੱਲਾ ਆਉਂਦਾ।
ਨਹੀਂ, ਤੂੰ ਇੱਕ ਵਾਰੀ ਕਰਿਆ ਆ ਉਹਨਾਂ ਨਾਲ।
ਹੋਰ ਕਿਸੇ ਦੀ ਨਹੀਂ ਬਣਦੀ ਬਾਬੇ, ਕਲੀਅਰ ਹੋਈ ਜਾਂਦਾ ਕੇਸ।
ਰਾਜੂ, ਤੂੰ ਨਾ ਮੂਹਰੇ ਕਿਵੇਂ ਗੱਲ ਕਰਕੇ ਆਇਆ ਹੁਣ ਆਪ? ਕੋਈ ਗੱਲ ਹੀ ਤੁਸੀਂ ਆਪ ਚ ਸਿੱਟ ਮਿੱਟ ਹੋਏ ਉੱਥੇ ਵੀ ਕੀ ਕੀ ਇਹਦੀ?
ਉਹ ਤਾਂ ਉਹ ਜਵਾਬ ਦੇਗੀ, ਕਹਿੰਦੀ ਤੂੰ ਆਪੇ ਸਾਂਭ, ਸਾਨੂੰ ਕੀ ਪਤਾ।
ਚਲੋ ਬਾਈ, ਦੀਦੀ ਆ ਜਾਓ।
ਫਿਰ ਮੈਂ ਹੀ ਫਸੂ ਨਾ। ਉਹ ਕਹਿੰਦੀ ਉੱਤਾ ਤੂੰ ਸਾਡੇ ਕੋਲੇ ਆਉਂਦਾ ਹੁੰਦਾ ਸੀ, ਵਿਆਹ ਕਰਾਓ ਮੇਰਾ, ਵਿਆਹ ਕਰਾਓ।
ਅੱਛਾ।
ਅਸੀਂ ਆਉਣਾ ਹੋਣਾ ਇੱਥੇ, ਮੈਂ ਸੋਚ ਰਿਹਾ ਸੀਗਾ।
ਆ ਕੜਾ ਨਾ ਪਾ ਲਈ ਬਾਈ ਬਾਂਹ 'ਚ।
ਉਹਨਾਂ ਨੂੰ ਤਾਂ ਮੈਡਮ ਐਂ ਕਹਿ ਦੇਣਗੇ ਨਾ ਬਾਈ ਵੀ ਸਾਨੂੰ ਤਾਂ ਦੇਖ ਇਹਨੇ ਐਂ ਕਿਹਾ ਸੀ ਨਿਬੜਿਆ, ਹੁਣ ਸਾਨੂੰ ਬਾਪੂ ਕੀ ਪਤਾ ਸੀ।
ਆਹ ਸੀਨ ਪਾਈਏ ਲਾਸਟ ਵਾਲਾ ਵੀ ਸਰਪੰਚਣੀ ਉਹ ਹੋ ਗਈ, ਮੈਨੂੰ ਇੱਥੇ ਮੈਂ ਆ ਗਿਆ, ਮੇਰੇ ਮਗਰ ਭੱਜਣਗੇ, ਮੈਂ ਫਿਰ ਰੌਲਾ ਪਵਾ ਕੇ ਸਰਪੰਚਣੀ ਨੂੰ ਬਣਾ ਦੂੰ।
ਹਾਂ, ਹਲਕੇ ਆ, ਹਲਕੇ ਵਾਲਾ ਪਵਾ।
ਹਾਂ, ਹਨਾ, ਉਹ ਦੂਜਾ ਕਰਦੇ ਕੈਰੀ ਔਨ ਜੱਟਾਂ ਵਾਲਾ, ਭੱਜ ਭਜਾਈ ਵਾਲਾ।
ਹਾਂ, ਕਰ ਲੈ। ਹਾਂ,
ਚਲੋ ਤੁਸੀਂ ਵੀ ਮਗਰੀ ਭੱਜ ਲਿਓ।
ਹਾਏ ਹਾਏ, ਸਰਪੰਚ ਨੂੰ ਕੀ ਹੋ ਗਿਆ?
ਹਾਂ
ਸਰਪੰਚ ਨਹੀਂ, ਸਰਪੰਚ ਨਹੀਂ, ਸਰਪੰਚ ਨਹੀਂ ਆਇਆ।
ਸਰਪੰਚ ਨਹੀਂ ਨੂੰ
ਹਾਂ, ਚਲੋ ਇਧਰੋਂ ਲਾਈਏ। ਉਹ ਬੈਠਾ ਮੇਰਾ, ਇੱਥੋਂ ਲਾ ਦਿੰਦੇ। ਉਹ ਬੈਠਾ ਮੇਰਾ ਸਾਲਾ, ਮੈਂ ਤਾਂ ਪਟਾ ਉਹ ਸਰਪੰਚ ਆਈ ਮੁੜੇ। ਹਾਂਜੀ, ਇਹ ਸਤਿ ਸ੍ਰੀ ਅਕਾਲ, ਆਈ ਮੁੜੇ। ਠੀਕ ਹੈ, ਮੈਂ ਕਿਹੜਾ ਟੱਪਦਾ ਟੱਪ
ਆ ਵੇ ਉਹ ਬੈਠਾ ਬੁੜਾ ਮੇਰਾ ਸਾਲਾ।
ਆ ਬੈਠਾ ਚੌਰਾ,
ਆ ਬੈਠਾ ਮੇਰਾ ਸਾਲਾ, ਇਹ ਪਵਾਉ ਪਵਾੜੇ ਹੁਣ ਮੇਰੇ।
ਚਿੱਟੀ ਦਾੜੀ ਵਾਲਾ।
ਇਹ ਦੱਸ ਭਾਵੇਂ 2-3 ਮਹੀਨੇ ਬਾਅਦ ਪਤਾ ਨਹੀਂ ਕੀ ਟਿੰਡੀਆਂ ਲੈਣ ਆ ਗਏ।
ਚੰਗਾ ਭਲਾ ਵਸਿਆ ਵਸਾਇਆ ਘਰ ਹੁਣ ਇਹ ਜਾੜੂ।
ਉਧਰੋਂ ਲਾਈ ਸੀਨ ਕੱਢ ਦੇ ਦਬਾ ਦਬ ਤੂੰ।
ਤੂੰ ਵੀ ਖਵਾ ਦੇ ਜਲੇਬੀ।
ਐਕਸ਼ਨ।
ਪੀ ਲੈ ਬਾਈ, ਚਾਹ ਪੀ ਲੈ ਤੂੰ।
ਆ ਬੈਠਾ ਮੇਰਾ ਸਾਲਾ, ਇਹ ਮਰਦਾ ਨਹੀਂ ਮੇਰਾ ਸਾਲਾ, ਜਲੇਬੀਆਂ ਨਹੀਂ ਖਵਾਉਂਦਾ। ਇਹ ਪਾਊ ਪੰਗਾ ਮੇਰਾ ਚਵਲਾ ਮੇਰਾ ਸਾਲਾ।
ਉਰੇ ਆ, ਉਰੇ ਆ, ਕਿੱਧਰ ਮੁੜਦੇ?
ਅੱਛਾ, ਅੰਕਲ ਬੈਠੇ ਸੀ।
ਬੈਠੋ ਤੁਸੀਂ, ਕੋਈ ਨੀ। ਕਿੱਥੇ ਚੱਲਿਆ ਸੀ?
ਬੋਲੋ ਨਾ ਜੀ, ਐਕਸ਼ਨ।
ਬਾਈ, ਅੰਕਲ ਸ਼ੂਟ ਦੇਖਣ ਆਇਆ ਸੀ ਤੂੰ। ਬਾਲ, ਤੂੰ ਤਾਂ ਸ਼ੂਟ ਦੇਖਣ ਆਇਆ ਸੀ। ਰੌਲਾ ਪਾਈ ਜਾਂਦੇ ਹੋ, ਬੋਲੋ ਨਾ। ਪਤਾ ਹੀ ਨਹੀਂ ਲੱਗਿਆ।
ਪਤਾ ਤਾਂ ਤੈਨੂੰ ਲਵਾਉਣੇ ਆ, ਆ ਜਾ, ਬਹਿ ਜਾ। ਦੂਰ ਨੂੰ ਕਾਹਨੂੰ ਕਰਦਾ?
ਆਏ ਹਾਏ, ਕੀ ਹੋ ਗਿਆ ਹੈ?
ਮੇਰਾ
ਚਲੋ ਯਾਰ, ਹਨੇਰਾ ਹੋਈ ਜਾਂਦਾ।
ਤੇ ਅਜੇ ਤੈਨੂੰ ਅੰਕਲ ਹੀ ਦੇ ਦੇਗਾ।
ਨਹੀਂ ਨਹੀਂ, ਇਹ ਦੇਖ।
ਸਹੀ ਹੈ ਨਾ?
ਓਏ, ਸੱਚੀ ਚ ਡਰ ਲੱਗਦਾ ਨਾ।
ਓਏ, ਮੈਨੂੰ ਇਹੀ ਡਰ ਆ ਵੀ ਕਿਤੇ ਝਾਉ ਲੈ ਕੇ ਪਾਈ ਨਹੀਂ ਜਾਣਾ ਤੈਨੂੰ, ਸਹੁੰ ਰੱਬ ਦੀ। ਚਲੋ।
ਚੱਲ ਦੁਬਾਰੇ।
ਨਾਲੇ ਤਾਂ ਕਹਿੰਦੇ ਰੋਬ ਨਹੀਂ ਦਿਖਾਉਂਦਾ ਨਾਲੇ।
ਠੀਕ ਆ, ਠੀਕ ਆ, ਚੱਲ ਚੱਲ, ਓਕੇ ਆ।
ਅੰਕਲ ਜੀ, ਬਹੁਤ
ਓਕੇ ਆ, ਜਮਾ ਘੈਂਟ ਆ। ਚੱਲ, ਨਹੀਂ, ਇੱਥੋਂ ਹੀ ਲਾ ਦੇ।
ਨਹੀਂ ਨਹੀਂ, ਇੱਥੋਂ ਹੀ।
ਇੱਥੋਂ ਹੀ ਲਾ ਦੇ।
ਸਾਰੇ ਤਾਂ ਮੇਰੀ ਜ਼ਮੀਨ ਖਾ ਗਿਆ।
ਲੱਗ ਗਿਆ ਮੈਨੂੰ ਐ ਤਾਂ ਪਤਾ।
ਫੇਰ ਕੀ?
ਕੀ ਪਤਾ ਲੱਗ ਗਿਆ, ਦੱਸ?
ਵੀ ਰਿਸ਼ਤਾ ਰੂਹਾਂ ਦਾ।
ਤੂੰ ਬੋਲ ਪਾ, ਨਹੀਂ ਨਾ ਗਰਾਸਤੀ ਤੈਨੂੰ ਪੂਰੀ ਕਰਾ ਦੂੰ।
ਗੰਡਾਸਾ ਪਰਾਂ ਕਰ ਦੇ।
ਕਾਹਨੂੰ ਯਾਰ?
ਉਹ ਤੇਰਾ ਮੂੰਹ ਲੁਕ ਜਾਂਦਾ, ਫੋਟੋ ਨਹੀਂ ਆਉਂਦੀ।
ਅੰਕਲ, ਆਈਂ ਕਰ ਦਿਓ ਬਸ, ਬਹੁਤ ਆ।
ਫੋਟੋ ਨਹੀਂ ਆਉਂਦੀ ਤੇਰੀ, ਐ ਮੂੰਹ ਤੇ ਆ ਜਾਂਦਾ।
ਫੋਟੋ ਆਪੀ ਆਜੂ।
ਚੱਲ ਚੰਗਾ, ਚੱਲ ਚੱਲ ਬਈ ਲਾ।
ਲੈ ਲੈ, ਰੋਬ ਆਉਂਦਾ ਉਹਨਾਂ ਦਾ।
ਚੱਲ ਚੱਲ, ਠੀਕ ਹੈ, ਚੱਲ।
ਹਾਂ, ਹੁਣ ਤਾਂ ਐਡੇ ਐਡੇ ਜਵਾਕ ਕਰ ਕਰਕੇ ਦੁਬਾਰਾ ਕਿਤੇ ਤੋਰ ਤੇ, ਤੇ ਤੈਨੂੰ ਸੁਰਤ ਨਹੀਂ ਹੈ ਕਿ ਕਿੱਥੇ ਕਿਵੇਂ ਫਿਰਦਾ ਤੂੰ?
ਮੈਨੂੰ ਪਤਾ।
ਸ਼ਰਮ ਕਰ ਲੈ, ਸ਼ਰਮ। ਡੁੱਬ ਕੇ ਮਰ
ਟੋਟੇ ਕਰ ਦੂੰ ਤੇਰੇ ਟੋਟੇ।
ਤੁਸੀਂ ਨਹੀਂ ਕਰਨੇ ਟੋਟੇ ਤੇਰੇ, ਮੈਂ ਕਰਦੀ ਆ।
ਸਰਪੰਚ ਨਹੀਂ, ਇੱਥੋਂ ਖੜ ਜਾ, ਕੱਟ ਕਰ।
ਇੱਥੇ ਮੈਂ ਚੱਪਲ ਚੱਕੂੰਗੀ।
ਨਹੀਂ।
ਤੁਸੀਂ ਗੇੜਾ ਕੱਢਣਾ।
ਨਹੀਂ ਚੱਕਣੀ ਹਜੇ, ਨਹੀਂ ਚੱਕਣੀ।
ਰਿਸ਼ਤਾ ਪੁੱਛਿਆ ਤੁਸੀਂ ਬਈ, ਸਰਪੰਚ ਨਹੀਂ ਬਣੀ ਜਾਂਦਾ।
ਕਿਹਨੂੰ?
ਫਿਰ ਬੋਲਦਾ ਨਹੀਂ ਸਰਪੰਚ ਨਹੀਂ।
ਆ ਮੈਨੂੰ ਇਹ ਤੂੰ ਮੈਨੂੰ ਐ ਦੱਸ, ਕੰਮ ਸਹੀ ਸਹੀ ਦੱਸ ਦੇ, ਕੀ ਲੱਗਦਾ ਤੇਰਾ ਇਹ?
ਠੀਕ ਆ।
ਹਨਾ? ਤੇ ਤੂੰ ਇਹਨੇ ਜਦੋਂ ਮੈਂ ਦੱਸਤਾ, ਮੈਂ ਕਹਦੂ ਸਹੁਰਾ ਇਹਨਾਂ ਦੀ ਕੁੜੀ ਦਾ। ਨਹੀਂ, ਮੈਂ ਕਹਦੂ ਪਿਓ ਇਹਦੀ ਕੁੜੀ ਦਾ। ਉਹ ਤਾਂ ਪਤਾ ਹੀ ਹੈ ਮੈਨੂੰ ਵੀ ਇਹਦੀ ਕੁੜੀ ਦਾ ਪਿਓ ਹੀ ਲੱਗੂ। ਤੇ ਫਿਰ ਤੂੰ ਮੈਨੂੰ ਪੁੱਛੀਂ ਕਿ ਤੇਰਾ ਰਿਸ਼ਤਾ ਦੱਸ ਕੀ?
ਮੈਂ ਪੁੱਛਿਆ ਨਾ ਵੀ ਇਹ ਕੌਣ ਆ?
ਹਾਂ।
ਪਤਾ ਫਿਰ ਕੀ ਕਹਿਣਾ? ਡੈਡੀ।
ਹਾਂ, ਕੁੜੀ ਦੇ।
ਕਿਹਦੇ ਡੈਡੀ?
ਕੁੜੀ ਦੇ।
ਬੇ ਕਿਹੜੀ ਕੁੜੀ ਦੇ ਡੈਡੀ?
ਇਹਨਾਂ ਦੀ ਕੁੜੀ ਦੇ।
ਉਹ ਤਾਂ ਮੈਨੂੰ ਪਤਾ ਨਾ ਕਿ ਕੁੜੀ ਦੇ ਡੈਡੀ। ਇਹਨਾਂ ਦੀ ਕੁੜੀ ਤੇਰੀ ਕੀ ਲੱਗਦੀ ਸੀ? ਹੁਣ ਭੌਂਕ ਪਾ।
ਹਾਂ, ਇਹਨਾਂ ਦੀ ਕੁੜੀ ਮੈਨੂੰ ਕੀ ਪਤਾ ਕੀ ਲੱਗਦੀ ਸੀ, ਇਹਨੂੰ ਪੁੱਛ।
ਆ ਦੱਸਿਓ, ਦੱਸਿਓ ਬਾਪੂ ਜੀ, ਕੀ ਲੱਗਦੀ ਸੀ ਤੁਹਾਡੀ ਕੁੜੀ ਇਹਨਾਂ ਦੀ?
ਇਹਦੇ ਕੋਲੇ ਵਿਆਹੀ ਤੀ।
ਹਾਂ, ਐਂ ਕਹੀਂ, ਹਾਂ, ਆ ਸਹੀ।
ਉਹ ਜਦੋਂ ਵਿਆਹੀ ਸੀ ਮੈਂ ਕੋਲੇ ਸੀ।
ਹਾਂ, ਐਂ ਕਹੀਂ, ਠੀਕ ਹੈ।
ਉਹ ਮੇਰੇ ਲਈ ਵੀ ਵਿਆਹੀ ਸੀ।
ਕਿੰਨਾ ਟਾਈਮ ਹੋ ਗਿਆ?
ਮੇਰੀ ਗੱਲ ਸੁਣ, ਅਸੀਂ ਇੱਥੇ ਚੈੱਕ ਕੀਤਾ ਹੁਣ ਨੈਟ ਤੇ।
ਕੀ?
ਇੱਕ ਬੱਸ ਕੈਂਸਲ ਆ, ਇੱਕ 4:44 ਵਾਲੀ ਲਾਸਟ ਆ, ਮੁੜ ਕੇ 6 6:20।
ਕਿਹੜੀ ਤੇ ਜਾਣਾ ਹੁਣ ਤੁਸੀਂ? 4:44 ਵਾਲੀ ਤੇ ਜਾਣਾ?
6:20 ਵਾਲੀ ਤਾਂ 10 ਵਜੇ ਪਹੁੰਚਾਊਗੀ ਪਟਿਆਲੇ।
ਫਿਰ ਹੁਣ ਮੈਂ ਸੀਨ ਕਰੀਏ ਨਾ ਬਈ।
ਤੂੰ ਕਰ ਲੈ ਸੀਨ।
ਠੀਕ।
ਤੂੰ ਤਾਂ ਕਰ ਲੈ ਸੀਨ।
ਚੱਲ।
ਸਾਡਾ ਹੈਗਾ।
ਬਈ ਉਹ ਕੀ ਲਾਇਆ ਫਾਦਰ ਇਨ ਲਾ।
ਹੁਣ ਇੱਥੋਂ ਮੈਨੂੰ ਚੰਗੀ ਚੰਗੀ ਤਰ੍ਹਾਂ ਦੱਸ।
ਓਕੇ।
ਇਹ ਕੀ ਲੱਗਦਾ?
ਚਲੋ।
ਡੈਡੀ।
ਬੇ ਕੀ ਦਾ ਡੈਡੀ?
ਕੁੜੀ ਦਾ।
ਕੁੜੀ ਤੇਰੀ ਕੀ ਲੱਗਦੀ ਆ, ਉਹ ਦੱਸ ਦੇ।
ਕੁੜੀ ਇਹਨਾਂ ਦੀ ਲੱਗਦੀ ਹੈ, ਮੇਰੀ ਨਹੀਂ।
ਕੀ ਲੱਗਦੀ ਇਹਨਾਂ ਦੀ?
ਇਹਨਾਂ ਦੀ ਬੇ, ਇਹਨਾਂ ਦੀ ਕੁੜੀ ਤਾਂ ਇਹਨਾਂ ਦੀ ਕੁੜੀ ਹੋਈ ਲੱਗੀ, ਤੇਰੀ ਦੱਸੋ ਕੀ ਲੱਗਦੀ ਆ?
ਉਹ ਮੈਨੂੰ ਕੀ ਪਤਾ, ਇਹਨੂੰ ਪੁੱਛ।
ਦੱਸਿਓ ਮਾੜਾ ਜਿਹਾ ਬਾਪੂ ਜੀ।
ਮਾਰ ਲਾਪੜਾ ਮੇਰੀ ਪਤਾ ਦੱਸੋ ਆਪੀ।
ਮੈਨੂੰ ਵੀ ਨਹੀਂ ਪਤਾ, ਕੁੜੀ ਨੂੰ ਪੁੱਛੋ ਕੁੜੀ ਕਿੱਥੇ ਆ।
ਸਹੀ ਗੱਲ ਆ।
ਹਾਂ।
ਉਹ ਪੁੱਤ ਮੈਨੂੰ ਖੜ ਜਾ ਤੂੰ, ਤੈਨੂੰ ਦਮਾ ਦੱਖੂ ਦਾਣੇ।
ਫੇਰ ਇਹ ਬਾਅਦ ਤੂੰ ਕਹੇ ਮੈਨੂੰ ਐ ਦੱਸ, ਇਹ ਤੇਰੀ ਕੀ ਲੱਗਦੀ ਹੈ?
ਉਹ ਮੈਂ ਤਾਂ ਮਨਾ ਹੀ ਲੈਣਾ ਇਹਨੂੰ।
ਬਸ ਠੀਕ ਹੈ, ਚਲੋ।
ਭਾਈ ਤੇਥੋਂ ਤੈਨੂੰ।
ਨਾ ਨਾ, ਕੁਛ ਨਹੀਂ ਹੁੰਦਾ, ਚੱਲ ਚੱਲ, ਸਹੀ ਹੈ, ਚੱਲ।
ਮਨਾ ਲੈ ਗੜਾ।
ਚੱਲ ਓਏ।
ਕਿੱਦਾਂ ਕਰਿਆ ਸੀ?
ਚੱਲ ਇੱਥੇ ਚੱਪਲ ਜੀ ਲਾ ਕੇ ਚੰਗਾ ਸੀਨ ਆ, ਚੱਲ ਬਈ।
ਸੀ ਆਪਣਾ ਇਹ। ਬੇ ਦੱਸ ਦੇ ਕੀ ਲੱਗਦੀ ਆ ਤੇਰੀ, ਕੀ ਕੀ ਰਿਸ਼ਤਾ ਤੇਰਾ?
ਮੈਂ ਕਹੀ ਨਾ ਦੱਸ ਦੇ, ਦੱਸ ਦੇ, ਦੱਸ ਹੁਣ ਰਿਸ਼ਤਾ ਨਹੀਂ, ਕੀ ਲੱਗਦਾ ਤੇਰਾ? ਲਾਸਟ ਵਾਰੀ ਪੁੱਛੂੰਗਾ।
ਟੋਟੇ ਦੇ ਤੁਸੀਂ ਨੀ, ਟੋਟੇ ਤਾਂ ਮੈਂ ਕਰੂੰ। ਲਾਸਟ ਵਾਰੀ ਪੁੱਛਦੀ ਆ, ਦੱਸ ਦੇ ਤੇਰੇ ਕੀ ਲੱਗਦੇ ਆ ਇਹ?
ਕੀ ਰਸ, ਹਾਂ ਸਹੀ ਹੈ, ਚੱਲ ਬਾਈ, ਸੌਰੀ, ਦੁਬਾਰੇ ਦੀ ਕੁੜੀ ਦੇ।
ਸਾਡੇ ਕੁੜੀਆਂ ਭੱਬਲ ਪੂਛੇ ਚ ਪਾਈ
ਉਹ ਮੇਰੀ ਗੱਲ ਤਾਂ, ਓਏ ਉਹ ਮੇਰੀ ਗੱਲ।
ਨਾ ਨਾ, ਛੱਡ ਦੋ, ਛੱਡ ਦੋ, ਛੱਡ ਦੋ।
ਇਹਦਾ ਰਾਹ ਹੀ ਨਹੀਂ ਦੇ ਰਿਹਾ।
ਨਹੀਂ, ਮੈਂ ਪੁੱਛਦੀ ਇਹਨੂੰ, ਮੈਂ ਪੁੱਛਦੀ ਇਹਨੂੰ, ਮਰਵਾਉਣਾ ਥੋੜੀ ਆ। ਸਹੀ ਸੀ ਨਾ?
ਹਾਂ, ਓਏ ਅੰਕਲ, ਮੇਰੀ ਗੱਲ ਕਹਿ, ਮੇਰੀ ਅੰਕਲ ਗੱਲ ਸੁਣੋ। ਪਹਿਲਾਂ ਪਹਿਲਾਂ ਤੂੰ ਫਿਰ ਮੈਨੂੰ ਐ ਪੁੱਛਣਾ, ਚੱਲ ਤੂੰ ਛੱਡ ਯਾਰ, ਇਹ ਦੱਸ ਕੀ ਲੱਗਦੀ ਹੈ ਤੇਰੀ?
ਹੈ?
ਇਹ ਕੀ ਲੱਗਦੀ? ਮੈਂ ਕਿਹਾ ਤੂੰ
ਇਹ ਹੁਣ ਤਾਂ ਕੁੜੀ ਲੱਗੀ ਥਾਂ ਦੇ ਥਾਂ ਤਾਂ।
ਮੈਂ ਕਿਹਾ ਤੂੰ ਭੈਣ ਭੈਣ।
ਵੇ ਤੈਨੂੰ ਸ਼ਰਮ
ਤੇਰੇ ਭਰਾ ਦੀ, ਤੇਰੇ ਭਰਾ ਦੀ। ਫਿਰ ਇਹ ਦੁਬਾਰਾ ਕਿਹੋ ਕਿ ਭੰਬਲ ਭੂਸੇ ਚ ਪਾਇਆ ਕੰਮ, ਫੜੋ ਇਹਨੂੰ।
ਵੇ ਤੂੰ ਰਿਸ਼ਤਿਆਂ ਨੂੰ ਤੂੰ ਕਲੰਕ ਕਰੀ ਜਾਂਦਾ।
ਹਾਂ, ਚੱਲ ਚੱਲ ਓਏ। ਹੈਂ, ਚੱਲ ਹੈਂ।
ਬੇ ਡੈਡੀ ਤਾਂ ਹੈ, ਕਿਹਦਾ ਡੈਡੀ ਆ?
ਕੁੜੀ ਦਾ।
ਕਿਹੜੀ ਕੁੜੀ ਦਾ ਡੈਡੀ ਆ?
ਆਪਦੀ ਕੁੜੀ ਦਾ ਡੈਡੀ ਆ, ਹੋਰ ਮੇਰੀ ਦਾ?
ਵੇ ਆਪਦੀ ਕੁੜੀ ਦਾ ਹੀ ਡੈਡੀ ਉਹ, ਤੇਰਾ ਰਿਸ਼ਤਾ ਦੱਸ ਕੀ ਆ?
ਅੰਕਲ ਵੀ ਹੱਸ ਪਿਆ ਸੀ, ਅੰਕਲ ਵੀ ਹੱਸ ਪਿਆ ਸੀ। ਚੱਲ ਦੁਬਾਰੇ, ਚੱਲ ਦੁਬਾਰੇ।
ਲਾਸਟ ਵਾਰੀ ਪੁੱਛਦੀ ਆ, ਦੱਸ ਦੇ ਤੇਰਾ ਇਹਨਾਂ ਨਾਲ ਕੀ ਰਿਸ਼ਤਾ? ਸੌਰੀ।
ਚੱਲ।
ਕਿੱਥੇ ਜਾਣਾ ਤੂੰ? ਖੜਦਾ, ਤੈਨੂੰ ਮੈਂ ਤੋਰਦੀ ਆ, ਤੈਨੂੰ ਤਾਂ ਮੈਂ ਤੋਰੂੰ। ਬਾਈ ਚੱਕ ਲੈ ਅੱਜ ਨੀ।
ਕੋਈ ਫਿਰ ਕਹਤਾ।
ਹਾਏ ਬਾਈ, ਨਹੀਂ ਕਹਿਣਾ ਪਾਪਾ ਜੀ।
ਮਸਾ ਤੁਰ ਲਿਆਂਦਾ ਸੀ।
ਨਹੀਂ ਬਸ ਠੀਕ ਹੈ, ਉੱਥੇ ਚੱਕ ਲੈਣਾ।
ਤੇ ਬਾਪੂ ਫੜ ਲੈ ਕੇ ਨਾ ਹੁਣ ਹੈਗਾ।
ਹਾਂ, ਭੱਜ ਲਓ ਪਰੇ ਹੋਏ, ਸਹੀ ਗੱਲ ਆ, ਪਤਾ ਨਹੀਂ ਕਿੱਧਰ ਨੂੰ ਜਾਊ ਕੈਮਰਾ।
ਚੱਲ।
ਬਾਪੂ ਹੁਣ ਨਾ ਸੱਟ।
ਮੈਂ ਹੋਈ ਪਰਾਂ।
ਹੁਣ ਚੱਕ ਲਾ।
ਦਾਦੇ ਡੀਓਪੀ ਤੁਰੀਏ ਕਿ ਨਾ?
ਮਾਂ, ਇੱਧਰ ਹੀ ਰਹਿ 2 ਮਿੰਟ, ਚੱਲ ਚੱਲ।
ਬਾਪੂ, ਚੱਕ ਲੈ ਹੁਣ ਗੰਡਾਸਾ, ਸਬਰ ਖਤਮ ਹੋ ਗਿਆ ਮੇਰਾ ਤੈਨੂੰ।
ਆ ਮੇਰੀ ਗੱਲ, ਉਹ ਮੇਰੀ ਗੱਲ ਤਾਂ ਸੁਣ ਲੈ। ਓਏ, ਉਹ ਮਾਰ ਤਾ।
ਲੰਮਾ ਤੂੰ ਜਾਂਦਾ ਕਿੱਥੇ ਆ? ਖੜ ਜਾ ਬੇ, ਤੈਨੂੰ ਕਿਵੇਂ ਛਲਾਂਗ, ਹਾਏ ਮਾਰਤਾ ਬਾਈ। ਫੜ ਲੈ, ਫੜ ਲੈ ਬਾਪੂ, ਬਾਪੂ ਫੜ ਲੈ, ਛੱਡ ਦਿਓ ਇਹਨੂੰ, ਫੜ ਲਓ ਇਹਨੂੰ, ਫੜ ਲਓ, ਛੱਡਿਓ ਨਾ ਇਹਨੂੰ।
ਹੱਸ ਪਿਆ ਓਏ, ਹੱਸ ਪਿਆ ਬਾਪੂ, ਹੱਸ ਪਿਆ। ਦੇਖ ਆ ਲੱਗ ਕਿਤੇ। ਉਹ ਆਪਾਂ ਸੀਨ ਕੱਢਾਂਗੇ ਬਾਅਦ ਚ।
ਨਾ, ਮੈਥੋਂ ਤਾਂ ਫੜ ਲਿਆ ਦੀ ਪੁੱਤ।
ਨਹੀਂ, ਮੇਰੇ ਕੋਲ ਇੱਕੋ ਹੀ ਇੱਕ ਤੇਰੇ ਲੱਗਿਆ ਹੋਇਆ।
ਹੈ।
ਗੱਡਿਆਂ ਤਾਂ ਲੰਘ ਜਾਣ ਦੇ, ਕੀ ਕਰੀ ਜਾਂਦਾ ਤੂੰ?
ਕਿੱਦੇ ਆ ਜਾ ਤਾਂ।
ਮੈਂ ਯਾਰ ਕੀ ਕਿਹਾ ਤੈਨੂੰ? ਮੈਂ ਕਿਹਾ ਕੀ ਸੀ ਤੈਨੂੰ? ਨਾ, ਮੈਂ ਕੀ ਕਿਹਾ ਸੀ ਤੈਨੂੰ?
ਬਾਲੀ ਭੜੀ ਵੱਜੀ।
ਅੱਜ ਕੰਨਾਂ ਨੂੰ
ਹੈ।
ਕੀ ਕੁਝ ਥੋੜੀ ਹੁੰਦਾ ਇਹ।
ਉਹ ਕਿੱਥੇ, ਮੈਂ ਤਾਂ ਊਂ ਉਡਾਉਂਦਾ ਸੀ ਜਾਣ ਕੇ ਪੈਰ ਦੇ।
ਕੀ ਹੋ ਗਿਆ? ਕਿੱਥੇ ਵੱਜ ਗਈ?
ਸੇਕ ਦੇ ਲਾ ਸੇਕ, ਚਲਕਾ ਦੇ ਪੈਰ।
ਉਹ ਚਲਕਾ ਆਇਆ, ਕੁਛ ਨਹੀਂ ਤਾਂ ਕੁਛ ਨਹੀਂ, ਉਹ ਕਹਿੰਦਾ ਛੇੜਨਾ ਛੇੜਨਾ ਤਾਂ ਇਹ ਨਾ ਉਹ ਕੰਕਰੀ ਜੀ ਵੱਜ ਗਈ ਉੱਤੋਂ, ਬਾਲਾ ਭੇੜਾੜਿਆ ਵਿੱਚ ਭੈਣ ਦਾ।
ਮੇਰੀ ਲੱਤ ਫਸ ਜਾਂਦੀ।
ਕੀ ਚ ਤੇ ਉਹਦੇ ਚ ਫਸਿਆ ਸੀ ਉਧਰ?
ਤੇ ਤੇਰੇ ਕਿਵੇਂ?
ਮੈਂ ਤਾਂ ਸੋਚਿਆ ਕਿ ਤੂੰ ਜਾਣ ਕੇ ਡਿੱਗਿਆ।
ਆਹ ਚੀਜ਼ ਨਾ ਟੁੱਟ ਜੇ ਫਿਰ ਨੁਕਸਾਨ।
ਮੈਂ ਬਾਈ ਆਇਆ ਗਿਆ ਸੀ ਗੱਲਾਂ ਡਿੱਗਦਾ ਨਹੀਂ ਮੈਂ, ਸਾਹ ਦਾ ਨਾਮ ਹੈ ਪਿੱਛੇ।
ਹਾਂ।
ਸਾਈਕਲ ਤੋਂ ਸਪੋਟ ਲਾਈਟ ਬਣਾਈ ਜਾਂਦਾ।
ਬੱਚ ਤੇ ਰਹਿ ਗਈ ਫੋਨ ਦੀ ਬੱਚ ਰਹਿ ਗਈ।
ਚਲ ਇੱਧਰ ਤਾਂ ਹੋ ਜਾਓ, ਕਿਤੇ ਥੱਲੇ ਨਾ ਆ ਜਾਈਏ।
ਵੱਜ ਗਿਆ।
ਪੈਰ ਤੇ ਦਰਦ ਹੋ ਗਿਆ।
ਕੱਟਦਾ ਹੋ ਜਾਂਦਾ, ਫੋਨ ਵੱਜ ਗਿਆ। ਫੋਨ ਜ਼ਿਆਦਾ ਜ਼ਰੂਰੀ ਸੀ, ਸੱਟ ਤਾਂ ਵੱਜੀ ਨਹੀਂ, ਇਹ ਤਾਂ ਊਂ ਹੀ ਡਿੱਗਿਆ ਬੱਸ ਨੇ, ਬੜਾ ਨਹੀਂ ਡਿੱਗਿਆ।
ਚਲੋ ਕੋਈ ਨਹੀਂ, ਆਪਣਾ ਧਿਆਨ ਰੱਖੋ ਬਈ ਸਾਰੇ ਜਾਣੇ।
ਮੈਂ ਤਾਂ ਜਾਣ ਕੇ ਬਚਾਉਂਦਾ ਸੀ, ਸੱਚੀ ਫਸ ਗਈ। ਕਿੱਥੋਂ ਆ ਦੇਖਾਂ।
ਓਏ, ਇਹ ਤਾਂ ਉੱਥੇ ਗੇਟ 'ਚ ਡਿੱਗਿਆ ਬੜੀ ਜ਼ੋਰ ਨਾਲ।
ਬਾਲਾ ਬੜਾ ਡਿੱਗਿਆ।
ਇਹ ਜਾਣ ਕੇ ਡਿੱਗਿਆ।
ਓਏ, ਮੈਂ ਉਹ ਫਸ ਗਿਆ।
ਆ ਘਸ ਗਿਆ।
ਫਸ ਗਿਆ ਇਹ।
ਮੈਂ ਤਾਂ ਕਸਮ
ਸੱਟ ਵੱਜ ਗਈ ਉਹਦੇ ਉੱਥੇ ਫਸ ਗਿਆ।
ਬੂ ਲੈ।
ਹਾਂ, ਹੋ ਗਿਆ ਕੰਮ।
ਆ ਤਾਂ ਹੋ ਗਿਆ ਆਪਣਾ ਕੰਮ। ਮੈਂ ਕਹੀ ਵੀ ਗਈ ਆ ਕਾਹ ਤੋਂ।
ਚਲੋ ਕਿੱਥੇ ਬਣ ਗਈ ਪਈ ਨੂੰ?
ਦੁਬਾਰੇ ਕਰ ਲੈ ਤੂੰ। ਜਦੋਂ ਇੱਧਰ ਆਇਆ ਨਾ ਤੂੰ ਇੱਧਰ ਇੱਧਰ ਆ। ਓਏ ਇੱਥੇ ਖੜੇ ਹੋ ਤੁਸੀਂ।
ਤੈਨੂੰ ਸਪੈਸ਼ਲ ਕਿਹਾ ਵੀ ਤੂੰ ਫਰੇਮ ਚ ਆਵੇਂਗੀ।
ਓਏ ਇੱਥੇ ਖੜੇ ਹੋ ਤੁਸੀਂ।
ਹਾਏ, ਮੇਰੀ ਬੱਸ ਲੰਘ ਜਾਣੀ ਆ।
ਉਹ ਸਰਪੰਚਣੀ ਹਲਕ ਗਈ ਵਿਚੋਲਣੇ, ਸਰਪੰਚਣੀ ਹਲਕ ਗਈ, ਸਰਪੰਚਣੀ।
ਖੜ ਜਾ, ਖੜ ਜਾ। ਉਸ ਤਰ੍ਹਾਂ ਲੱਗੀ ਇਹ ਸਾਰਾ ਟੱਬਰ ਕਿਉਂ ਭੱਜਿਆ ਹੋਇਆ? ਇਹ ਛਿੰਦਰ, ਕੀ ਹੋਇਆ ਆ? ਸਰਪੰਚ ਸਰਪੰਚ ਨੇ ਕਿਉਂ ਭੱਜੇ ਫਿਰਦੇ ਨੇ?
ਸਰਪੰਚਣੀ ਹਲਕ ਗਈ।
ਹਲਕ ਗਈ? ਓ ਚਲੋ ਬਈ, ਚਲੋ ਚਲੋ ਚਲੋ।
ਕਿਵੇਂ ਕਹਿੰਦਾ ਹਲਕ ਗਈ?
ਓ ਨਾ ਅੰਕਲ, ਕਾਹਨੂੰ ਖਰਾਬ ਕਰਦਾ? ਦੁਬਾਰੇ ਕਰ ਤੁਸੀਂ।
ਕਿੰਨਾ ਘੈਂਟ ਤਾਂ ਭੱਜੀ ਆਉਂਦੇ ਸੀ।
ਦੁਬਾਰਾ ਕਰੀਏ, ਮੇਰੀ ਗੱਲ ਸੁਣ ਦੁਬਾਰਾ। ਤੁਸੀਂ ਇਹ ਕਹਿਣਗੇ ਤੇ ਇਹ ਕਹਿਣਗੇ, ਚੰਗਾ ਤੇ ਇਹ ਸੁਣੋ, ਰੁਕ ਰੁਕ ਰੁਕ, ਕਹਿ ਮੇਰੀ ਗੱਲ ਤਾਂ ਸੁਣ ਲਓ। ਤੂੰ ਕਹੀਂ ਕਹਿ ਕਿਆ ਐਂ ਭੱਜੀ ਜਾਂਦੇ, ਕੀ ਹੋ ਗਿਆ? ਪਰ ਇਹ ਵੀ ਕਹਿ ਸਕਦੇ ਨਾ ਇਹਨਾਂ ਦੀ ਬਣਦਾ।
ਯਾਰ ਇਹਨਾਂ ਦਾ ਸਹੀ ਤਾਂ ਕਿਹਾ ਫਿਰ ਉਹਨਾਂ ਨੇ। ਫਿਰ ਅਸੀਂ ਦੱਸਤਾ ਵੀ ਇਹ ਸਰਪੰਚਣੀ ਹਲਕ।
ਚੱਲ ਦੁਬਾਰੇ ਕਰੀਏ ਇੱਕ ਵਾਰੀ। ਚਲੋ ਆ ਜਾ, ਆ ਜਾ, ਆ ਜਾ।
ਸਾਨੂੰ ਪਹਿਲਾਂ ਪਤਾ ਲੱਗ ਗਿਆ।
ਤੁਸੀਂ ਐਂ ਰੋਕ ਲਿਓ ਚੰਗਾ ਸਾਨੂੰ ਵੀ ਕੀ ਹੋ ਗਿਆ, ਕੀ ਹੋ ਗਿਆ। ਅਸੀਂ ਕਹਾਂਗੇ ਸਰਪੰਚਣੀ ਹਲਕ ਵੀ, ਅਸੀਂ ਭੱਜ ਲਾਂਗੇ ਫਿਰ।
ਸਕਰੀਨ ਉੱਡਣ ਲੱਗੀ।
ਆਹੋ, ਤੁਹਾਡਾ ਨਾਂ ਕੀ? ਤੁਸੀਂ ਨਾ ਉਹਨੂੰ ਫੜ ਲਿਓ ਮੈਡਮ, ਤੁਸੀਂ ਸਰਪੰਚ ਨੂੰ ਫੜ ਲਿਓ, ਉਹ ਦੰਦੀ ਵੱਢੂ ਤੁਹਾਡੇ।
ਕਿਹਨੂੰ ਫੜ ਲਿਓ?
ਸਰਪੰਚਣੀ ਨੂੰ।
ਅੱਛਾ।
ਉਹ ਦੰਦੀ ਵੱਢੂਗੀ, ਫਿਰ ਭੱਜੂਗੀ।
ਕੱਢ ਕੇ ਭੱਜ ਲੂਗੀ।
ਓਕੇ।
ਫਿਰ ਅਸੀਂ ਕਹਾਂਗੇ ਹਲਕ ਗਈ।
ਚੱਲ ਜਾਇਆ ਜਿਹੜੇ ਕੰਮ ਜਾਣਾ ਹੁਣ ਤੂੰ। ਹਾਂ ਚੱਲ। ਓਏ ਆ ਜਾ। ਜਾਇਆ ਜਿੱਥੇ ਜਾਣਾ ਤੂੰ ਵੀ, ਹੁਣ ਕਿਉਂ ਇੱਥੇ ਖੜਾ?
ਉਹ ਸਰਪੰਚਣੀ ਹਲਕ ਗਈ ਓਏ ਵਿਚੋਲਣੇ, ਸਰਪੰਚਣੀ ਹਲਕ ਗਈ।
ਆ, ਮੇਰੀ ਗੱਲ ਸੁਣ ਸਰਪੰਚ ਜੀ, ਚੱਲ ਚੱਲ।
ਕੀ ਹੋ ਗਿਆ?
ਦੰਦੀ ਵੱਢ ਗਈ। ਕੀ ਹੋਇਆ? ਕਿਉਂ ਭੱਜੇ ਜਾਂਦੇ?
ਸਰਪੰਚਣੀ ਹਲਕ ਗਈ।
ਹਲਕ ਗਈ? ਹਾਏ, ਮੇਰੇ ਦੰਦੀ ਵੱਢਤੀ। ਚਲੋ।
ਸਰਪੰਚ ਦੀ ਹਲਕ ਦੀ।
ਬਸ ਬਸ।
ਹੁਣ ਕਹਿੰਦਾ ਮੈਂ ਮੇਰੇ ਵੱਢਣ ਦੇ।
ਦੁਬਾਰੇ ਕਰ।
ਵੇ ਕਿਉਂ?
ਖੜ ਜਾ, ਐ ਨਹੀਂ ਬੋਲਣਾ ਨਹੀਂ ਹੁੰਦਾ ਵਿੱਚ ਬਈ, ਫਿਰ ਬਾਜ ਆ ਜਾਂਦੀ ਹੈ। ਠੀਕ ਹੈ, ਠੀਕ ਹੈ, ਚੱਲ ਕੋਈ ਗੱਲ ਨਹੀਂ। ਓਏ ਉਧਰ ਓਏ ਬੱਚਾ, ਉਹ ਉੱਥੇ, ਓਏ ਉਹ ਉੱਥੇ, ਉਹ ਉੱਥੇ ਸਾਈਕਲ ਹੀ ਲੈ ਕੇ ਉਧਰ। ਬਸ ਮੈਂ ਦੱਸ।
ਕੋਈ ਨਹੀਂ, ਖਾ ਲੈਂਦੇ ਅਸੀਂ, ਲੱਡੂ ਖਾਂਦੇ ਆ।
ਹੋ ਜੀ, ਤੈਨੂੰ ਇੱਧਰ ਨੂੰ ਭੱਜਣਾ ਤੂੰ। ਓਏ ਉਹ ਸਰਪੰਚਣੀ ਹਲਕ ਗਈ, ਸਰਪੰਚਣੀ ਹਲਕ ਗਈ ਵਿਚੋਲੜੇ।
ਕੀ ਹੋਇਆ ਸਰਪੰਚ ਜੀ, ਕੀ ਹੋਇਆ?
ਦੰਦੀ ਵੱਢ ਗਈ।
ਯਾਰ ਅੰਕਲ ਦੀ ਨਾ ਯਾਰ।
ਬਈ ਕੀ ਕਰਦੇ ਆ? ਪਲੀਜ਼, ਅਸੀਂ ਲੇਟ ਹੋ ਰਹੇ ਆ।
ਅੰਕਲ।
ਯਾਰ ਹੁਣ ਇੰਨਾ
ਐ ਨਹੀਂ ਭੱਜ।
ਮੇਰੇ ਦੰਦੀ ਵੱਢ ਗਈ।
ਆ ਜਾਓ ਇੱਧਰ ਆ।
ਉਹ ਬਹੁਤ ਵਧੀਆ ਹੁੰਦਾ।
ਉਹ ਚਾਹੇ ਪਹਿਲਾਂ ਪੁੱਲ ਵਾਲਾ ਲਾ ਦੀ ਜਿਵੇਂ ਲੱਗਦਾ ਹੋਇਆ। ਭੱਜ ਲਓ ਤੁਸੀਂ, ਭੱਜੋ ਚੰਗਾ ਪਹਿਲਾਂ।
ਨਹੀਂ, ਇਹਨੂੰ ਕਦੋਂ ਫੜਨਾ ਰਾਜੂ, ਮੈਨੂੰ ਸਮਝ ਨਹੀਂ ਆਈ।
ਇੱਥੇ ਉਹ ਮੈਂਬਰ ਫੜੂਗਾ।
ਅੱਛਾ ਚਲੋ।
ਤੇ ਕੱਟ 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 ਕੱਟ, ਬਸ ਆ ਜਾਓ, ਆ ਜਾਓ।
ਅੰਕਲ ਕਿੱਧਰ ਜਾਂਦਾ ਸੀ ਵਿੱਚ?
ਹਾਂ, ਆ ਉੱਥੇ, ਇੱਥੇ ਕਰਦੇ ਆ ਇੱਥੇ। ਲੋਟ ਆਉਂਦਾ ਇਹ ਕੋਈ ਗੱਲ ਹੋਣੀ ਯਾਰ।
ਆ ਬਈ ਨਵੀਂ ਆਈਟਮ ਹੈ।
ਮੈਂ ਨਹੀਂ ਹੈਗਾ।
ਲਾਈ ਆ ਨਵੀਂ ਆਈਟਮ ਹੈ, ਚਾਦਰੇ ਨਾਲ ਪੈਂਟਾਂ ਬਈ, ਜੋੜਿਆਂ ਨਾਲ ਜਰਾਬਾਂ ਤਾਂ ਸੁਣੀਆਂ ਸੀ। ਲਾਈ ਲਾਈ ਮੈਕ ਲਾਈ ਬਈ, ਤੁਹਾਨੂੰ ਨਵੀਂ ਸੁਣਿਆ, ਜੋੜਿਆਂ ਨਾਲ ਜਰਾਬਾਂ ਤਾਂ ਸੁਣੀਆਂ ਨਾ, ਚਾਦਰੇ ਨਾਲ ਪੈਂਟ ਸੁਣੀ ਆ।
ਬਾਈ ਫੇਸ ਰਿਵੀਲ ਕਰ ਦੋ, ਫੇਸ ਰਿਵੀਲ ਤਾਂ ਕਰ ਦੋ।
ਕੀ ਉਹਦੇ ਦਾ ਇਹ ਤੇ ਦਲ ਬਣੀ ਹੈ, ਤੁਸੀਂ ਤੋਰੀਆਂ ਵੀਡੀਓ ਬਣਾਉਂਦੇ ਹੋ ਯਾਰ ਬਾਈ, ਦਲ ਹੈ ਤੁਸੀਂ ਲੈ ਪੈਂਟ ਪਾਈ ਆ ਬਾਈ ਥੱਲੇ ਆ।
ਇਹ ਰਿਸਕ ਆ, ਕੋਈ ਚਾਦਰਾ ਫੜ ਕੇ ਨਾ ਖਿੱਚ ਦੇ। ਸਤਿ ਸ੍ਰੀ ਅਕਾਲ ਬੁਲਾ ਦੇ ਬਾਈ।
ਸਤਿ ਸ੍ਰੀ ਅਕਾਲ। ਸੱਟ ਵੱਜੀ ਬਈ ਉਰੇ।
ਮੇਰੇ ਵੀ। ਕੌਣ ਕੌਣ ਡਿੱਗਿਆ?
ਪਹਿਲਾਂ ਮੈਂ ਡਿੱਗਿਆ।
ਫਿਰ?
ਫਿਰ ਤੂੰ। ਇਹਨੂੰ ਬੋਲਦੇ ਆ ਮਿਹਨਤ।